ਉਦਾਂ ਹੀ ਹੋਇਆ ਜਿਵੇਂ ਉਦਾਂ ਹੀ ਹੋਇਆ।
ਉਹ ਵੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਆ ਜੀ।
ਦਰਸ਼ਨ ਜੀ, ਤੁਸੀਂ ਇੱਥੇ ਮੇਲੇ 'ਚ ਆਏ ਹੋ, ਕੀ ਤੇ ਕੀ ਸੀਗੀ ਤੁਹਾਡੀ ਕੀ ਸ਼ਿਕਾਇਤ ਸੀ, ਕਿੰਨੀ ਦੇਰ ਤੋਂ ਲੰਘ
ਹਾਂਜੀ। ਇਹ ਸਾਨੂੰ ਪਤਾ ਲੱਗਿਆ ਸੀਗਾ ਜੀ ਵੀ ਇੱਥੇ ਸ਼- ਸ਼ਿਕਾਇਤਾਂ ਦਾ ਨਿਪਟਾਰਾ ਹੋਣ ਲੱਗਿਆ ਤੇ ਅਸੀਂ ਵੀ ਆ ਗਏ ਜੀ ਇੱਥੇ। ਮੇਰੇ ਨਾਲ ਦੇਖੋ ਮੇਰੇ ਮਿੱਤਰ ਚਾਰੇ ਹੋਰ ਅ, ਪਹੁੰਚ ਗਏ ਸੀ, ਪਰ ਸਾਨੂੰ ਬਹੁਤ ਵਧੀਆ ਲੱਗਿਆ ਜੀ ਇੱਥੇ ਜਦ ਆਏ ਤੇ ਇੱਥੇ ਨਿਪਟਾਰਾ, ਮੈਂ ਕਹਿੰਦਾ ਤੁਸੀਂ ਐਂ ਦੇਖ ਲਓ ਵੀ ਦੋ ਮਿੰਟ 'ਚ ਜਦੀ ਉਧਰੋਂ ਉਧਰ ਹੀ ਰਾਜੀਨਾਮੇ ਹੁੰਦੇ ਨੇ। ਸਾਨੂੰ ਬਹੁਤ ਵਧੀਆ ਲੱਗਿਆ ਜੀ ਇਸ ਗੱਲ ਦਾ।
ਕਿੰਨੀ ਦੇਰ ਤੋਂ ਗੱਲ ਕਰੀਏ ਕੇਸ ਦੀ, ਕਿੰਨੀ ਦੇਰ ਤੋਂ?
ਸਾਡਾ ਮੇਰਾ ਤੁਸੀਂ ਦੇਖ ਲਓ ਵੀ ਇਹ ਤਕਰੀਬਨ ਅ, ਢਾਈ ਤਿੰਨ ਸਾਲ ਤੋਂ ਚੱਲਦਾ ਸੀਗਾ ਜੀ ਆਪਸ ਵਿੱਚ ਹੀ। ਹਾਂ, ਤਾਂ ਬਹੁਤ ਵਧੀਆ ਲੱਗਿਆ ਸਾਨੂੰ।
ਤੇ ਕਿ ਜਿਹੜੇ ਸਰਕਾਰ ਨੇ ਉਪਰਾਲਾ ਕੀਤਾ, ਵਧੀਆ ਉਪਰਾਲਾ ਵਾ ਤੇ ਹੋਰ ਵੀ ਹੋਣੇ ਚਾਹੀਦੇ ਆ ਜੀ।
ਦੇਖੋ ਜੀ, ਮਾਨ ਸਾਹਿਬ, ਸਰਕਾਰ ਤਾਂ ਸਾਰੇ ਕੰਮ ਵਧੀਆ ਕਰਦੀ ਆ। ਇਹ ਤਾਂ ਇਹ ਤਾਂ ਕੁਝ ਵੀ ਨਹੀਂ, ਕੰਮ ਤਾਂ ਇਦੋਂ ਵੀ ਬਹੁਤ ਵਧੀਆ ਸੁਣਦੇ ਹਾਂ ਅਸੀਂ ਵੀ ਸਰਕਾਰ ਕਰੂਗੀ। ਇਹ ਤਾਂ ਗੱਲ ਕੁਝ ਨਹੀਂ ਜੀ, ਇਹ ਤਾਂ ਇੱਕ ਸਾਡੇ ਆਪਦੇ ਪਿੰਡਾਂ ਦੇ ਨੇ ਤਾਂ ਬਹੁਤ ਵੱਡੀ ਪੱਧਰ ਤੇ ਅ, ਕੰਮ ਸੋਲਵ ਹੋਣਗੇ ਲੋਕਾਂ ਦੇ, ਆਮ ਲੋਕਾਂ ਦੇ ਰਾਜੀਬੰਦ ਹੋਣਗੇ।
ਜਿਹੜਾ ਪੁਲਿਸ ਵੱਲੋਂ ਦਰਖਾਸਤ ਉਪਰਾਲਾ ਲਗਾਏ ਲਗਾਇਆ ਗਿਆ ਮੇਲਾ, ਇਸ ਉਪਰਾਲੇ ਨੂੰ ਤੁਹਾਡੇ ਵੱਲੋਂ ਕੀ ਅਪੀਲ, ਕਿਵੇਂ ਦੇਖਿਆ ਜਾ ਰਿਹਾ?
ਕਿਵੇਂ ਦੇਖਿਆ ਜਾਂਦਾ?
ਇਹ ਤਾਂ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਜੀ। ਮੈਨੂੰ ਤਾਂ ਇਹ ਵੀ ਇੱਕ ਨਿਪਟਾਰਾ, ਦੇਖੋ ਤੁਸੀਂ ਡਿਪਟੀ ਸਾਹਿਬ ਵੀ ਬੈਠੇ ਸੀਗੇ ਇੱਥੇ, ਐਸਐਚਓ ਸਾਹਿਬ ਵੀ ਬੈਠੇ ਸੀਗੇ, ਹੋਰ ਮੁਲਾਜ਼ਮ ਨੇ, ਕੰਮ ਬਹੁਤ ਵਧੀਆ ਕਰਦੇ ਨੇ, ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਹੁੰਦੇ ਨੇ।
ਇਹ ਇੱਕ ਦਿਨ ਦਾ ਹੀ ਲਗਾਇਆ ਜਾ ਰਿਹਾ, ਤੋਂ ਵੀ ਇਹ ਹੋਰ ਵੀ ਲੱਗਣੇ ਚਾਹੀਦੇ ਨੇ ਕਿ
ਮੈਂ ਤਾਂ ਕਹਿੰਦਾ ਇਹ ਹੋਣੇ ਚਾਹੀਦੇ ਨੇ ਜੇ ਹਫ਼ਤੇ ਬਾਅਦ ਹੋਵੇ, ਮਹੀਨੇ ਬਾਅਦ ਹੋਵੇ, ਤੇ ਇਹੋ ਜਿਹੇ ਕੰਮ ਪ੍ਰਬੰਧ ਕਰਨੇ ਚਾਹੀਦੇ ਨੇ ਸਰਕਾਰ ਨੂੰ।
ਕੀ ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਦਲਵੀਰ ਸਿੰਘ।
ਦਲਵੀਰ ਜੀ, ਤੁਸੀਂ ਇੱਥੇ ਪਹੁੰਚੇ ਹੋ ਅੱਜ, ਕੀ ਸੀਗਾ ਇੱਥੇ ਮਾਮਲਾ?
ਸਾਡਾ ਇੱਕ ਆਪਸੀ ਮਸਲਾ ਸੀ ਘਰ ਦਾ, ਉਹਦੇ ਸੰਬੰਧ ਵਿੱਚ ਅਸੀਂ ਆਏ ਸੀ।
ਇਹ ਕਿੰਨੀ ਦੇਰ ਹੋ ਗਈ ਇਹ ਮਸਲੇ ਨੂੰ ਜਿਹੜਾ?
ਇਹ ਮਸਲਾ ਪਰਸੋਂ ਦਰਖਾਸਤ ਦਿੱਤੀ ਸੀਗੀ ਤੇ ਅੱਜ ਸਾਡਾ ਨਿਬੜ ਗਿਆ, ਜਿਹੜਾ ਫੈਸਲਾ ਹੋ ਗਿਆ।
ਅਹ ਕਿਹੜਾ ਇਹ ਜਿਹੜਾ ਮੇਲਾ ਲਾਇਆ, ਕਿਵੇਂ ਦਾ ਲੱਗਿਆ ਤੁਹਾਨੂੰ?
ਮੇਲਾ ਬਹੁਤ ਵਧੀਆ ਲੱਗਿਆ ਸਾਨੂੰ ਇਹ।
ਇਹ ਇੱਕ ਵਧੀਆ ਉਪਰਾਲਾ ਵਾ ਜਿਹੜਾ ਕਿ।
ਬਹੁਤ ਵਧੀਆ ਉਪਰਾਲਾ ਜੀ, ਇਸ ਤਰ੍ਹਾਂ ਹੋਣੇ ਚਾਹੀਦੇ ਨੇ। ਪੁਲਿਸ ਲਈ ਇਹ ਬਹੁਤ ਵਧੀਆ ਕੰਮ ਹੈ।
ਨਾਰ ਸਿੰਘ ਜੀ, ਤੁਸੀਂ ਇੱਥੇ ਆਏ ਹੋ, ਕੀ ਸੀਗਾ ਤੁਹਾਡਾ ਮਾਮਲਾ?
ਹਾਂਜੀ, ਸਾਡਾ ਸ਼ਿਕਾਇਤ ਦਾ ਨਿਪਟਾਰਾ ਹੋਇਆ ਜੀ, ਦੋ- ਦੋ ਸਾਲ ਹੋ ਗਏ ਲ- ਲਟਕਦੇ ਨੂੰ, ਅੱਜ ਵਧੀਆ ਸਰਕਾਰ ਕੰਮ ਕਰ ਰਹੀ ਹੈ।
ਇਹ ਜੇ- ਇਹ ਜਿਹੜਾ ਇਹ ਮੇਲਾ ਲੱਗਿਆ, ਇੱਕ ਦਿਨ ਦਾ ਇਹ ਸ਼ਿਕਾਇਤ ਦਾ ਜਿਹੜਾ ਮੇ- ਮੇਲਾ ਲਾਇਆ ਗਿਆ, ਕਿੰਨੀ ਦੇਰ ਤੋਂ ਤੁਹਾਡਾ ਜਿਹੜਾ ਸੀਗਾ ਕੇਸ?
ਹਾਂਜੀ, ਇੱਕ ਦਿਨ ਹੀ ਲਾਇਆ ਜੀ। ਦੋ ਦੋ ਸਾਲ ਤੋਂ ਸੀਗਾ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਹ ਉਪਰਾਲਾ ਵਧੀਆ ਉਪਰਾਲਾ?
ਇਹ ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ, ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ।
ਡਿਪਟੀ ਸਾਹਿਬ, ਜਿਹੜਾ ਮੈਂ ਅੱਜ ਮੇਲਾ ਲਗਾਇਆ ਥਾਣੇ ਦੇ ਵਿੱਚ, ਕੀ ਹੈਗਾ ਜੀ ਸਾਰਾ?
ਹਾਂਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਅ, ਸਾਡੇ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਅੱਜ ਖੰਨਾ ਪੁਲਿਸ ਨੇ ਸਾਰੀ ਨੇ ਹੀ ਅੱਜ ਦਰਖਾਸਤਾਂ ਦੇ ਸੰਬੰਧ ਦੇ ਵਿੱਚ ਇੱਕ ਮੇਲਾ ਲਗਾਇਆ। ਵੱਧ ਤੋਂ ਵੱਧ ਪਬਲਿਕ ਦੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਜਾ ਰਿਹਾ। ਸਾਡੇ ਵੀ ਸਬ ਡਿਵੀਜ਼ਨ ਦੇ ਵਿੱਚ ਦੋਨੋਂ ਥਾਣਿਆਂ ਤੇ ਮੇਰੇ ਆਫਿਸ ਦੇ ਵਿੱਚ ਵੀ ਅਸੀਂ ਜਿਹੜਾ ਇਹ ਮੇਲਾ ਅਸੀਂ ਇਹ ਲਾਇਆ ਹੋਇਆ ਹੈ।
ਤੇ ਅੱਜ ਸਵੇਰ ਤੋਂ ਹੀ ਅਸੀਂ ਪਬਲਿਕ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਸੁਣ ਰਹੇ ਹਾਂ। ਇਹਦੇ ਵਿੱਚ ਅਸੀਂ ਸਾਡਾ ਮੁੱਢਲੇ ਤੌਰ ਤੇ ਦੋ ਮਕਸਦ ਨੇ। ਇੱਕ ਤਾਂ ਜਿਹੜੀਆਂ ਪੁਰਾਣੀਆਂ ਕੰਪਲੇਂਟਸ ਜੇ ਪੈਂਡਿੰਗ ਪਈਆਂ ਨੇ, ਤਾਂ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਜੋ ਨਿਪਟਾਰਾ ਜੋ ਕਾਨੂੰਨ ਮੁਤਾਬਕ ਬਣਦਾ ਉਹ ਕੀਤਾ ਜਾ ਰਿਹਾ। ਤੇ ਸੈਕੰਡ, ਜੇ ਕਿਸੇ ਨੂੰ ਕੋਈ ਨਵੀਂ ਵੀ ਦੁੱਖ ਤਕਲੀਫ ਹੈ ਤਾਂ ਅਸੀਂ ਉਹਨਾਂ ਦੀਆਂ ਵੀ ਕੰਪਲੇਂਟਾਂ ਮੌਕੇ ਤੇ ਲੈ ਕੇ ਮੌਕੇ ਤੇ ਹੱਲ ਕੀਤਾ ਜਾ ਰਿਹਾ।
ਸਰ, ਹੁਣ ਤੱਕ ਕਿੰਨੀਆਂ ਕੁ ਕੰਪਲੇਂਟਾਂ ਨੇ ਜਿਹੜੀਆਂ ਪੈਂਡਿੰਗ ਪਈਆਂ ਸੀ ਤੇ ਕਿੰਨੀਆਂ ਕੁ ਦਾ ਨਿਪਟਾਰਾ ਹੋ ਚੁੱਕਿਆ?
ਹਾਂਜੀ, ਪੈਂਡਿੰਗ ਦੇ ਸੰਬੰਧ ਦੇ ਵਿੱਚ ਐਗਜ਼ੈਕਟ ਫਿਗਰ ਤੁਹਾਨੂੰ ਅਸੀਂ ਜਦੋਂ ਸ਼ਾਮ ਨੂੰ ਅਸੀਂ ਕਰਾਂਗੇ, ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦਿਆਂਗੇ ਵੀ ਅਸੀਂ ਕਿੰਨੀਆਂ ਦਾ ਡਿਸਪੋਜ਼ ਆਫ ਡਿਸਪੋਜ਼ਲ ਕੀਤਾ। ਫਿਲਹਾਲ ਅਸੀਂ ਮਤਲਬ ਕਿ ਕੋਸ਼ਿਸ਼ ਸਾਡੀ ਇਹੀ ਹੈ ਵੀ ਜ਼ਿਆਦਾ ਤੋਂ ਜ਼ਿਆਦਾ ਦਰਖਾਸਤਾਂ ਨਿਪਟਾਰਾ ਕਰ ਦਿੱਤਾ ਜਾਵੇ, ਤੇ ਸਾਡੀ ਜਿਹੜੀ ਮੇਨ ਪ੍ਰਾਇੋਰਟੀ ਹੈ ਵੀ ਜੇ ਕੋਈ ਕੰਪਲੇਂਟ ਜ਼ਿਆਦਾ ਲੇਟ ਪੈਂਡਿੰਗ ਪਈ ਹੈ, ਅਸੀਂ ਉਹਨਾਂ ਨੂੰ ਪਹਿਲਾਂ ਪ੍ਰਾਇੋਰਟੀ ਦਿੱਤੀ ਜਾ ਰਹੀ ਹੈ।
Samrala ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।
ਕਲੇਸ਼ੀ ਦਾ ਲੈ ਕੇ ਆਇਆ ਸ਼ਾਟ।
ਉਹਦੇ ਵਾਸਤੇ ਕਾਹਦੇ ਲੈਣੇ ਸੀਗੇ?
ਕੋਈ ਨਹੀਂ, ਕੋਈ ਨਹੀਂ, ਬੋਲਿਆਂ ਤੋਂ ਅਸੀਂ ਬੋਲਿਆ
ਚਾਰ ਨੂੰ ਇਹੀ ਮੈਂ ਇਹਦੀ ਆਰਟੀਆਈ ਲੈ ਕੇ ਜੋ ਤੁਹਾਡੀ ਰਿਪੋਰਟ ਕਰੀ ਹੋਈ ਉਹ ਤੁਹਾਡੇ ਕੋਲ ਲੈ ਕੇ ਨਾ ਅਸੀਂ ਬਾਉਣੀ ਆ ਇੱਕਣ।
ਦਰਖਾਸਤ ਤਾਂ ਲਿਖ ਕੇ ਦਿਓ ਨਾ, ਬਿਨਾਂ ਦਰਖਾਸਤ ਤੋਂ ਲੱਗੋ ਤੂੰ ਕਿਵੇਂ ਬੁਲਾ
ਕੰਮ ਕਰਤਾ ਆਪਾਂ ਨੇ ਜੀ, ਉਹਨਾਂ ਦਾ ਸਾਰਾ ਕੁਝ।